ਅਸਰ ਕੀ ਮਾਮਲਾ ਕੀ ਪ੍ਰੈਸ ਕੌਂਸਟ ਦੀ ਹੈ ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ ਸਿਵਲ ਲੈਂਡ ਕਲੱਬ ਕੋਲੇ ਉਹਨਾਂ ਦਾ ਘਰ ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਤੇ ਅਸੀਂ ਉਹਦੀ ਇਨਵੈਸਟੀਗੇਸ਼ਨ ਚ ਸੀਸੀਟੀਵੀ ਕੈਮਰਾ ਚੈੱਕ ਕੀਤੇ ਤਾਂ ਫੁਟੇਜ ਹਾਸਲ ਕੀਤੀ ਤੇ 2 ਦਿਨਾਂ ਦੇ ਵਿੱਚ ਪਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਕੋਟਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਬਲੂ ਕੋਟਲੀ ਤੇ ਫਿਰ ਇਸ ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ 15 ਤਰੀਕ ਨੂੰ ਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਛ ਕੀਤੀ ਤਾਂ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ ਫਿਰ ਅਸੀਂ ਇਹਦਾ ਸਾਨੂੰ ਹੋਮੀ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਦੇ ਦੋਸਤੋ 13 ਮੋਟਰਸਾਈਕਲ ਬਰਾਮਦ ਕਰਵਾ ਲਏ ਫਿਰਿੱਕ ਥੋ ਚੋਰੀ ਕਰਦੇ ਕਿਸ ਸਮੇਂ ਕਰਦੇ ਸੀ ਜੀ ਇਹ ਬਟਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜੀ ਇਹਨੇ ਮੋਟਰਸਾਈਕਲ ਚੋਰੀ ਕੀਤੇ ਤੇ ਇਹ ਕੱਲਾ ਹੀ ਆਉਂਦਾ ਇਹ ਨਸ਼ੇਦਾਦੀ ਹੈ ਜੀ ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ ਤੇ ਅੱਗੇ ਫਿਰ ਕੋਸ਼ਿਸ਼ ਕਰੇ ਨੇ ਆਪਦੇ ਕੁੜੇ ਰੱਖ ਲੈ ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ ਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇੜੀ ਵਾਲੇ ਹੋਗੇ ਅੰਡੇ ਵਾਲੀ ਦੀ ਰੇੜੀ ਵਾਲੇ ਹੋਗੇ ਉਹਨਾਂ ਨੂੰ ਫਿਰ ਇਹ ਅੰਗੇ 5 ਚਹ ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ ਇਸ ਸਮੇਂ ਜਾਂਦਾ ਕੰਦੀਨਿੰਨ ਦਾ ਕਰਾਤ ਨੂੰ ਕੋਰਦੇ ਬਾਹਰ ਲੱਕ ਪਾਰਕ ਇਹ ਦਿਨੇ ਹੀ ਕਰਦਾ ਜੀ ਇਹ ਜਿਹੜੀਆਂ ਵਰਦਤਾਂ ਕਰਦਾ ਦਿਨੇ ਹੀ ਕਰਦਾ ਤੇ ਤੇ ਪਹਿਲਾਂ 4 ਮੁਕਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ ਜੈਤੋ ਕੋੜਕਪੁਰਾ ਨਈਆ ਵਾਲਾ ਕਤਵਾਲੀ ਥਾਣਾ ਬਠਿੰਡਾ ਤੇ ਤੇ ਪਹਿਲਾਂ 4 ਪਰਚੇ ਦਰਜ ਹੈ ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਤੇ ਤੋਂ ਜਿਹੜੀ ਵੇਚੀ ਇਹਨੇ ਉਹ ਵੀ ਰਿਕਵਰੀ ਹੋਈ ਹੈ ਤੇ ਅਜੇ ਬਾਕੀ ਅ ਨਹੀਂ ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ ਤੇਰਾ ਮੋਟਰਸਾਈਕਲ ਬਰਾਮਦ ਕਰ ਲਿਆ ਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਜਿਹੜਾ ਇਹ ਵੇਚਦਾ ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਰੇੜੀਆਂ ਵਾਲੇ ਹੋ ਕੇ ਜਾਂ ਉਹ ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ ਜਿਹੜੇ ਖਰੀਦਣ ਵਾਲੇ ਆ ਉਹਨਾਂ ਤੇ ਵੀ ਕੋਈ ਕਾਰਵਾਈ देखो वो अनजाण बंदे को तो उन्होंने मैं दसया कुछ ਤਾਂ ਇਹਦੇ ਆਪਦੇ ਘਰੇ ਹੀ ਮੋਟਰਾਂ ਬਰਾਮਦ ਹੋਈ ਹੈ ਜਿਹੜੇ ਵੀ ਇਹਨੇ ਦਿੱਤੇ ਆ ਉਹ ਹੁਣ ਗਰੀਬ ਰੇੜੀ ਵਾਲਾ ਹੈਗਾ ਉਹਨੂੰ ਆਪਦੀ ਨਸ਼ੇ ਦੀ ਪੂਰਤੀ ਹਾਸਤੇ 5-4000 ਰੁਪਏ ਦੇ ਵਿੱਚ ਨੇ ਵੇਚਤਾ ਤਾਂ ਮੇਰੇ ਸਾਬ ਨੂੰ ਉਹਨਾਂ ਦਾ ਕੋਈ ਕਸੂਰ ਸਰ ਜੇ ਮੰਨ ਲਓ 4000 ਰੁਪਏ ਤੁਸੀਂ ਕਹਿੰਨੋ ਵੇਚ ਦਿੰਦਾਗਾ ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਜੀ ਮੰਨ ਕਸ਼ਮੀਰ ਪੌਮ ਹੁੰਦੀ ਹੈ ਬਿਲਕੁਲ ਜੀ ਉਹ ਫਿਰ ਕਿਸੇ ਦਾ ਐਫ ਆਈ ਆਰ ਬਟਨ ਦਾ ਵਿੱਚ ਕਿਸੇ ਦਾ ਆਰ ਸੀ ਵਿੱਚ ਹੈਗੀ ਹੈ ਤਾਂ ਉਹ ਫਿਰ ਇਹ ਸਭ ਨੋਟ ਦੇ ਦਿੰਦੇ ਨੇ 13 ਕਿ ਮੋਟਰਸਾਈਕਲ ਵੇਚ ਚੁੱਕੇ ਐ ਇਸੇ 13 ਮੋਟਰਸਾਈਕਲ ਦੱਸਣ ਤੁਹਾਨੂੰ ਦੱਸਿਆ 13 ਦੇ 13 ਸੀ ਬਰਾਬਰ ਹਾਂ ਹਾਂਜੀ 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 ਸਰ ਕਿੰਨਾ ਪੜਿਆ ਲਿਖਿਆ ਜੀ ਇਹ ਪੜਿਆ ਲਿਖਿਆ ਇੰਨਾ ਨਹੀਂ ਹੈਗਾ ਜੀ 6 7 ਜਮਾਤਾਂ ਹੀ ਪੜਿਆ ਇਹ ਤੇ ਨਹੀਂ ਨਹੀਂ ਜੀ ਇਹ ਬੇਲਾ ਨਸ਼ੇ ਦੀ ਆਦੀ ਹੈ ਸਤਿ ਸ਼੍ਰੀ ਅਕਾਲ ਜੀ ਨਸ਼ੇ ਕਰਦਾ ਜੀ ਨਸ਼ੇ ਕਰਦਾ ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਤੇ ਟਿੱਡੇ ਦਾ ਵੀ ਸੇਵਨ ਕਰਦਾ ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੂਰਤਾਂ ਦਰਜ ਹੁੰਦੇ ਆ ਅਸੀਂ ਫੁਟੇਜ ਜੀ ਦੋ ਤਿੰਨ ਬਰਾਮਦ ਕਰੀਆਂ ਹੋਰ ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ ਤੇ ਇੱਕ ਬੱਸ ਸਟੈਂਡ ਕੋਲੋਂ ਵੀ ਤੇ ਜਿਹੜੀ ਵੀ ਜਿੰਨੀ ਵੀ ਫੁਟੇਜਿਸ ਹੈਗੀਆਂ ਨੇ ਉਹਦੇ ਵਿੱਚ ਕੱਲਾ ਹੀ ਆਉਂਦਾ ਜੀ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਉਹ ਜ਼ਿਲ੍ਹੇ ਬਠਿੰਡੇ ਦੇ ਹੀ ਹੈ ਕਿ ਵਕ ਵਕ ਨਹੀਂ ਨਹੀਂ ਬਠਿੰਡੇ ਦੇ ਹੀ ਲਈ ਹੈ ਜੀ ਸਾਰੀ ਤੇ ਵੀ ਬਰਾਮਦ ਕਰੇ ਚਲੋ ਫਿਰ ਕਿਸੇ ਹੋਰ ਜਿਹੜੀ ਬਗਾਰ ਕਾਰਖਾਨੇ ਤੋਂ ਜਿਵੇਂ ਲੈਣ ਦੇ ਮੋਟਰਸਾਈਕਲ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਿਲਕੁਲ ਜੀ ਪੂਰੀ ਵੈਰੀਫਿਕੇਸ਼ਨ ਹੋਂ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਚੱਕਾ ਤਾਂ ਨਹੀਂ ਹੈਗਾ ਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਸਸਤੇ ਮੋਟਰਸਾਈਕਲ ਲੈਣੇ ਨਹੀਂ ਚਾਹੀਦੇ ਬਾਅਦ ਚੋਨਾਂ ਤੇ ਵੀ ਬੰਦੀ ਕਰ ਬਈਓ ਥੈਂਕ ਯੂ ਲਾਲਾ ਗੱਲਾਂ ਪਰ ਗੱਲ ਇਹ ਵੀ ਹੈ ਕਿ ਟੋਰੀ ਦੇ ਜਿਹਨੂੰ ਹੁੰਦੇ ਨੇ ਫੋਟੋ ਕਰਕੇ ਨਿਸ਼ਾਨੀ ਵਿੱਚ ਪਹੁੰਚਦੇ ਨੇ ਮਾਡਲ ਨੂੰ ਜਰਾ ਫੋਟੋ ਵੀ ਦਿਖਾ ਦੇਣਾ ਬੱਚੇ ਕਈ ਵਾਰ ਮੈਂ ਕਹਿਣਾ ਚਾਹੁੰਦਾ ਨਹੀਂ ਕਿ ਅਸੀਂ ਕਰਦੀ ਅਸੀਂ ਇਹ ਬੰਦਗੀ ਹੈ ਕਿ ਵੀ ਪਾਜੀ ਪਾਜੀ ਤਸਵੀਮ ਤੁਸੀਂ ਕਰਤਾ ਬੁੱਤ ਫੋਟੋਸ ਕਰਕੇ ਕੋਲੋਂ ਮੈਂ ਥੋੜਾ ਇਦਾਂ ਦੇਖ ਸਕਦਾ ਇੱਕ ਮੁੰਸੇ ਕਿਉਂ ਜਿਹੜੇ ਨੂੰ ਫੋਟੋ ਕਰੀਏ ਲਾਗ ਲਾਗ